ਵਾਲਮੀਕ ਭਾਈਚਾਰੇ ਵੱਲੋਂ ਭੰਡਾਰੀ ਪੁਲ ਵਿਖੇ ਰੋਸ ਪ੍ਰਦਰਸ਼ਨ ਦੌਰਾਨ ਵਾਲਮੀਕ ਭਾਈਚਾਰੇ ਅਤੇ ਪੁਲਿਸ ਦਰਮਿਆਨ ਹੋਈ ਧੱਕਾ ਮੁੱਕੀ। AV Punjab News ਦੀ ਖਾਸ ਰਿਪੋਰਟ।
ਜਸਵੀਰ ਤੇ ਵੀ ਕਰੋ ਕਾਰਵਾਈ ਹੁਣੇ। ਜਸਵੀਰ ਤੇ ਕਰੋ ਪਹਿਲਾਂ, ਇਹ ਕਾਰਵਾਈ ਬਾਅਦ ਚ ਹੋਊਗੀ। ਪਹਿਲਾਂ ਜਸਵੀਰ ਤੇ ਪਰਚਾ ਹੋਊਗਾ, ਫਿਰ ਤੇ ਕਾਰਵਾਈ ਹੋਊਗੀ। ਇਹਨੂੰ ਨਹੀਂ ਜਾਣ ਦੇਣਾ।
ਵਾਲਮੀਕੀ ਸ਼ਕਤੀ। ਗੱਡੀ ਜਾ ਤੇਰੀ।
ਵਾਲਮੀਕੀ ਸ਼ਕਤੀ। ਆਵਾਜ਼ ਦੋ, ਹਮ ਏਕ ਹੈਂ। ਬਾਬਾ ਸਾਹਿਬ ਤੇਰੀ ਸੋਚ ਤੇ। ਕਮਾਈ।
ਸੁੱਤੀ ਕੌਮ ਜਗਾਈ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਜੈ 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 ਭੀਮ।
ਅਮਰ ਹੈ। ਅਮਰ ਹੈ। ਜੈ ਭੀਮ, ਜੈ ਭੀਮ।
ਜਸਬੀਰ ਸਿੰਘ ਸੰਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਾਅਲੀ ਡਾਕਟਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਮਐਲਏ ਛੇਹਰਟਾ ਮੁਰਦਾਬਾਦ।
ਮੁਰਦਾਬਾਦ।
ਐਮਐਲਏ ਛੇਹਰਟਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੌਮ ਦਾ ਗੱਦਾਰ ਮੁਰਦਾਬਾਦ, ਮੁਰਦਾਬਾਦ। ਐਮਐਲਏ ਛੇਹਰਟਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੌਮ ਦਾ ਗੱਦਾਰ
ਮੁਰਦਾਬਾਦ।
ਚੂਰ ਚੂਰ ਹੋ ਜਾਏਗਾ।
ਕੌਮ ਸੇ ਟਕਰਾਓਗੇ,
ਚੂਰ ਚੂਰ ਹੋ ਜਾਏਗਾ।
ਬਾਬਾ ਤੇਰੀ ਨੇਕ ਕਮਾਈ।
ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ ਅਮਰ ਹੈ। ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਐਮਐਲਏ ਜਸਬੀਰ ਸਿੰਘ ਸੰਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਾਅਲੀ ਡਾਕਟਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ
ਅਮਰ ਰਹੇ। ਅਮਰ ਰਹੇ।
ਮੈਡਮ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ। ਇਹਨੇ ਚਾਬੀ ਕੱਢ ਲਈ।
ਵਾਲਮੀਕੀ ਸ਼ਕਤੀ! ਬਾਬਾ ਸਾਹਿਬ ਤੇਰੀ ਸੋਚ ਤੇ।
ਚੂਰ ਚੂਰ ਹੋ ਜਾਏਗਾ।
जो हमसे टकराएगा,
ਚੂਰ ਚੂਰ ਹੋ ਜਾਏਗਾ।
ਮੈਂ ਸੇਵਾਦਾਰ ਬਾਬਾ ਬਲਵੰਤ ਨਾਥ, ਪਾਵਨ ਵਾਲਮੀਕ ਤੀਰਥ ਤੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦਾ ਸੇਵਾਦਾਰ। ਅੱਜ ਜੋ ਭੰਡਾਰੀ ਪੁਲ ਤੇ ਜਿਹੜੀ ਸੰਗਤ ਇਕੱਠੀ ਹੋਈ ਆ, ਇਹ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ, ਮੁੱਖ ਸੰਚਾਲਕ ਜਾਂ ਮੁੱਖ ਨੁਮਾਇੰਦੇ, ਪ੍ਰਧਾਨ ਇਕੱਠੇ ਹੋਏ ਆ। ਇਹਦੇ ਵਿੱਚ ਇੱਕ ਮਤਾ ਕੀਤਾ ਜਾਊਗਾ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੰਗਲਵਾਰ ਤੱਕ ਜਿਹੜਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ, ਉਸ ਤੋਂ ਬਾਅਦ ਜਿਹੜਾ ਭੰਡਾਰੀ ਪੁਲ ਵੀ ਬੰਦ ਕੀਤਾ ਜਾਊਗਾ, ਚੱਕਾ ਜਾਮ ਵੀ ਕੀਤਾ ਜਾਊਗਾ, ਜਿੰਨਾ ਚਿਰ ਤੱਕ ਇਸ ਸ਼ਖਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ। ਹੁਣੇ ਹੁਣੇ ਇੱਕ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ ਪਾੜਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਤੇ ਜੇ ਕਾਰਵਾਈ ਹੋ ਸਕਦੀ ਆ ਤੇ ਕੀ ਨਾਂ ਲੈਂਦੇ, ਡਾਕਟਰ ਜਸਬੀਰ ਤੇ ਔਰ ਰਾਣਾ ਜੀ ਆ, ਦੋ ਤਿੰਨ ਬੰਦੇ ਹੋਰ ਆ, ਚੌਂ ਬੰਦਿਆਂ ਤੇ ਜਿਹੜੀ ਆ FIR ਦਰਜ ਹੋਣੀ ਚਾਹੀਦੀ ਆ ਤੇ ਸਾਡੇ ਮੁੰਡੇ ਤੇ ਜੇ ਬੈਨਰ ਜਿਹਨੇ ਪਾੜਿਆ, ਉੱਤੇ ਵੀ ਕਾਰਵਾਈ ਕੀਤੀ ਜਾਵੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਇੰਨੀ ਇਹਨਾਂ ਨੂੰ ਡਾਕਟਰ ਦਲਬੀਰ ਦੇ ਜਿਹੜੀ ਆ ਉਹਨਾਂ ਤੋਂ ਆਉਂਦਾ ਰੋਸ, ਤੇ ਡਾਕਟਰ ਦਲਬੀਰ ਤੇ ਵੀ ਪਰਚਾ ਕਰਨ ਤੇ ਸਾਡੇ ਮੁੰਡੇ ਤੇ ਵੀ ਪਰਚਾ ਕਰਨ, ਅਸੀਂ ਇਹਦੇ ਨਾਲ ਐਗਰੀ ਹਾਂ।
ਪ੍ਰਸ਼ਾਸਨ ਨੂੰ ਟਾਈਮ ਜਿਹੜਾ ਵਾ ਕਿੰਨੇ ਦਿਨ ਦਾ ਦਿੱਤਾ?
ਇਹ ਮੰਗਲਵਾਰ ਤੱਕ ਦਿੱਤਾ ਜੀ। ਮੰਗਲਵਾਰ ਤੋਂ ਬਾਅਦ ਜਿਹੜਾ ਸੰਤ ਸਮਾਜ ਇਕੱਠਾ ਹੋ ਕੇ ਜਿਹੜਾ ਇੱਕ ਵੱਡੀ ਮੀਟਿੰਗ ਜਿਹੜੀ ਆ ਸਾਡੀ 20 ਤਰੀਕ ਨੂੰ ਹੋ ਰਹੀ ਆ, ਉਹਦੇ ਵਿੱਚ ਜਿਹੜੇ ਆ ਵੱਖ-ਵੱਖ ਸ਼ਹਿਰਾਂ ਤੋਂ ਵੀ ਜਿਹੜੇ ਜਥੇਬੰਦੀਆਂ, ਸੰਤ ਸਮਾਜ ਇਕੱਠਾ ਹੋ ਕੇ ਇੱਕ ਵੱਡੀ ਵਿਸ਼ਾਲ ਮੀਟਿੰਗ ਹੋਏਗੀ, ਜਿਸ ਤੋਂ ਬਾਅਦ ਇਹਦਾ ਜਿਹੜਾ ਮੰਗਲਵਾਰ ਤੋਂ ਬਾਅਦ ਆ ਚੱਕਾ ਜਾਮ ਜਿਹੜਾ ਉਹਦਾ ਨਿਰਣਾ ਲਿਆ ਜਾਊਗਾ ਸੰਤ ਸਮਾਜ ਦੇ ਵਿੱਚ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਕੁਮਾਰ ਦਰਸ਼ਨ, ਚੇਅਰਮੈਨ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ। ਅੱਜ ਸਾਰੇ ਹੀ ਸੰਗਠਨ ਜਿੰਨੇ ਵੀ ਵਾਲਮੀਕੀ ਸਮਾਜ ਦੇ ਨੇ, ਸੰਤ, ਰਾਜਨੀਤਿਕ ਔਰ ਧਾਰਮਿਕ ਸੰਗਠਨ ਜਿਹੜੇ ਨੇ, ਕਿਉਂਕਿ ਇਹ ਸਰਕਾਰ ਆਪ ਹੀ ਬਿੱਲ ਪਾਸ ਕਰਦੀ ਆ ਤੇ ਆਪ ਹੀ ਉਹਦੀ ਜਿਹੜੀ ਆ ਉਲੰਘਣਾ ਕਰਦੀ ਹੈ। ਕਿਉਂਕਿ ਆ ਥੋੜ੍ਹੇ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪਾਸ ਹੋਇਆ ਕਿ ਜਿਹੜਾ ਮਰਿਆਦਾ ਭੰਗ ਕਰੇਗਾ, ਭਾਵੇਂ ਕਿਸੇ ਵੀ ਧਰਮ ਦੀ ਹੋਵੇ, ਭਾਵੇਂ ਕਿਸੇ ਵੀ ਗ੍ਰੰਥ ਦੀ ਹੋਵੇ, ਰਮਾਇਣ ਦੀ ਹੋਵੇ, ਗੀਤਾ ਦੀ ਹੋਵੇ, ਕੁਰਾਨ ਦੀ ਹੋਵੇ, ਜਿਹਦੀ ਬੇਅਦਬੀ ਕਰੇਗਾ ਉਹਦੇ ਤੇ ਪਰਚਾ ਦਰਜ ਕੀਤਾ ਜਾਏਗਾ। ਸੋ ਇੱਕ ਤਾਜ਼ੀ ਮਿਸਾਲ ਜਸਬੀਰ ਸਿੰਘ ਸੰਧੂ, ਜਿਹੜਾ ਸਾਡੇ ਸਮਾਜ ਚੋਂ ਐਮਐਲਏ, ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਤੇ ਗਾਂਹ ਕੀ ਹੋਏਗਾ? ਜਸਬੀਰ ਸਿੰਘ ਸੰਧੂ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਤੀਰਥ ਤੇ ਝਾੜੂ ਦਾ ਨਿਸ਼ਾਨ ਲਾ ਕੇ ਉਹਦੀ ਬੇਅਦਬੀ ਕੀਤੀ ਹੈ। ਆ ਤੁਹਾਡੇ ਸਾਹਮਣੇ ਹੈ। ਉਹ ਭਲਿਆ ਲੋਕੋ, ਜੇ ਤੂੰ ਆਪਣੇ ਪ੍ਰਚਾਰ ਪ੍ਰਸਾਰ ਕਰਨਾ ਆ, ਵਾਲਮੀਕੀ ਮਹਾਰਾਜ ਨੂੰ ਮੁੱਢ ਰੱਖਣਾ ਆ, ਤੇ ਫਿਰ ਆਹ ਕੰਮ ਤੇ ਨਾ ਕਰ। ਉਹਦੇ ਨਾਲ ਇਹਦੇ ਸਹਿਯੋਗੀ ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਪੂਰਨ ਦਿੱਤਾ, ਇਹਦੇ ਵਿੱਚ ਜਸਬੀਰ ਸਿੰਘ ਸੰਧੂ, ਰਾਣਾ ਵਰੁਣਦੀਪ ਸਿੰਘ ਬਮਰਾ, ਔਰ ਬਮਰੇ ਨੇ ਵੀ ਨਜਾਇਜ਼ ਕਬਜ਼ਾ ਕੀਤਾ ਜੇ, ਆਪਣਾ ਜਿਹੜਾ ਹਾਊਸ ਬਣਾਇਆ ਉਹ ਵੀ ਵਨ ਵੇ ਇੱਕ ਜਗ੍ਹਾ 'ਤੇ ਕੀਤਾ ਜੇ, ਵੀ ਤੁਹਾਨੂੰ ਮੈਂ ਚਾਨਣ ਪਾ ਦਾਂ। ਉਹ ਬਮਰਾ, ਉਹਦੇ ਨਾਲ ਮਾਧੋ ਸ਼ਰਮਾ ਪ੍ਰਿੰਟਿੰਗ ਵਾਲੇ ਜਿੰਨੇ ਵੀ ਆ, ਇਹਨਾਂ ਤੇ ਮਾਮਲਾ ਦਰਜ ਜਿਹੜਾ ਹੋਣਾ ਚਾਹੀਦਾ। ਅੱਜ ਸਿਰਫ ਅਸੀਂ ਕੋਈ ਇਕੱਠ ਨਹੀਂ ਕੀਤਾ, ਸਿਰਫ ਸੰਗਠਨਾਂ ਦੇ ਪ੍ਰਤੀਨਿਧੀ ਆਏ ਆ ਇੱਕ ਚੇਤਾਵਨੀ ਦੇਣ ਵਾਸਤੇ ਬਈ ਹੋਸ਼ 'ਚ ਆ ਜੇ ਪ੍ਰਸ਼ਾਸਨ, ਸਰਕਾਰ ਹੋਸ਼ 'ਚ ਆ ਜੇ। ਮੁੱਖ ਮੰਤਰੀ ਮਾਨ ਨੇ ਆਪੇ ਹੀ ਏਜੰਡਾ ਬਣਾਇਆ ਔਰ ਆਪੇ ਉੱਤੋਂ ਜੇ ਭੱਜਿਆ ਤੇ ਅਸੀਂ ਉਹਨੂੰ ਭੱਜਣ ਨਹੀਂ ਦੇਣਾ ਸਮਾਜ ਨੇ, ਠੀਕ ਹੈ। ਅਸੀਂ ਬਹੁਤ ਜਲਦੀ ਆਪਣੇ ਸੰਗਠਨਾਂ ਦੀ ਇੱਕ ਮੀਟਿੰਗ ਕਰਕੇ, ਕਿਉਂਕਿ ਆਹ ਤੇ ਐਵੇਂ ਸਿਰਫ ਸਾਡੇ ਮੋਹਤਬਰ ਹੈ, ਮੋਹਤਬਰ ਜਥੇਬੰਦੀਆਂ ਦੇ ਬੰਦੇ ਆ, ਕੋਈ ਸਮਾਜ ਸਾਰੇ ਨੂੰ ਅਸੀਂ ਅਗਾਹ ਨਹੀਂ ਕੀਤਾ ਇਹਦੇ ਵਾਸਤੇ। ਔਰ ਤੁਸੀਂ ਦੇਖੋ, ਮੰਗਲਵਾਰ ਨੂੰ ਇਹ ਚੱਕਾ ਜਾਮ ਵੀ ਹੋਏਗਾ, ਭੰਡਾਰੀ ਪੁਲ ਜਾਮ ਹੋਏਗਾ, ਅੰਮ੍ਰਿਤਸਰ ਬੰਦ ਹੋਏਗਾ ਮੰਗਲਵਾਰ ਨੂੰ। ਔਰ ਕਾਰਪੋਰੇਸ਼ਨ ਦੇ ਸਾਥੀਆਂ ਵੱਲੋਂ ਸਾਨੂੰ ਫੋਨ ਆ ਗਿਆ ਪ੍ਰਧਾਨ ਜੀ ਦਾ, ਔਰ ਕਾਰਪੋਰੇਸ਼ਨ ਵੀ ਜਿਹੜੀ ਆ ਮੰਗਲਵਾਰ ਨੂੰ ਬੰਦ ਹੋਏਗੀ। ਇਹਦੀ ਜਿਹੜੀ ਜ਼ਿੰਮੇਵਾਰੀ ਆ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਹੋਏਗੀ, ਅੰਮ੍ਰਿਤਸਰ ਪ੍ਰਸ਼ਾਸਨ ਦੀ ਹੋਏਗੀ। ਜੇ ਕੋਈ ਮਾੜੀ ਅਣਸੁਖਾਵੀਂ ਘਟਨਾ ਹੁੰਦੀ ਆ, ਇਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਪ੍ਰਸ਼ਾਸਨ ਦੀ ਹੋਏਗੀ। ਆਹ ਬੰਦਿਆਂ ਤੇ ਬਾਈ ਨੇਮ ਪਰਚਾ ਜਿਹੜਾ ਉਹ ਹੋਣਾ ਚਾਹੀਦਾ। ਮਾਧੋ ਸ਼ਰਮਾ, ਵਰੁਣਦੀਪ ਸਿੰਘ ਬਮਰਾ, ਸੰਧੂ ਤੇ ਇਹਨਾਂ ਦੇ ਨਾਲ ਜਿਹੜਾ ਇੱਕ ਹੋਰ ਸਾਥੀ ਨੇ, ਕੌਮ ਦੇ ਗੱਦਾਰ, ਠੀਕ ਹੈ ਜੀ। ਇਹਨਾਂ ਤੇ ਜੇ ਪਰਚਾ ਨਾ ਹੋਇਆ ਤੇ ਫਿਰ ਸੰਘਰਸ਼ ਹੋਰ ਲੰਬਾ ਵੀ ਹੋ ਸਕਦਾ ਹੈ। ਇਹ ਲੜਾਈ ਪੂਰੇ ਪੰਜਾਬ 'ਚ ਵੀ ਜਾ ਸਕਦੀ ਆ, ਇਹ ਲੜਾਈ ਪੂਰੇ ਭਾਰਤ 'ਚ ਵੀ ਜਾ ਸਕਦੀ ਆ। ਇਹਨਾਂ ਸ਼ਬਦਾਂ ਦੇ ਨਾਲ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਠੀਕ ਆ।
ਅੰਮ੍ਰਿਤਸਰ ਬੰਦ, ਚੱਕਾ ਜਾਮ, ਕਾਰਪੋਰੇਸ਼ਨ ਬੰਦ, ਕਾਰਪੋਰੇਸ਼ਨ ਬੰਦ। ਮੰਗਲਵਾਰ ਤੇ ਟਾਈਮ ਦੇ ਦਿੱਤਾ ਜੀ।
ਲੋ ਜੀ।
ਠੀਕ ਹੈ।
ਸਾਡੇ ਮੈਂ ਗੱਬਰ ਸਾਹਿਬ ਨੇ ਪਹਿਲਾਂ ਹੀ ਕਹਿਤਾ ਵਾ ਵੀ ਸਾਡੇ ਸੀਨੀਅਰ ਅਫਸਰ ਜਿਹੜੇ ਆ, ਸਾਡੇ ਡੀ ਜਤਿੰਦਰ ਜੀ, ਹਰਪਾਲ ਸਰ ਜਿਹੜੇ, ਇਹਨਾਂ ਦੇ ਕਹਿਣ ਤੇ ਅਸੀਂ ਮੰਗਲਵਾਰ ਤੱਕ ਦਾ ਟਾਈਮ ਦੇ ਰਹੇ ਆ। ਜੇ ਹਰਪਾਲ ਸਰ ਮੰਗਲਵਾਰ ਵੀ ਕਾਰਵਾਈ ਨਹੀਂ ਹੁੰਦੀ, ਇਹ ਡੀ ਜਤਿੰਦਰ ਜੀ ਸਾਡੇ ਭਰਾ ਨੇ।
11 ਵਜੇ।
ਡੀ ਜਤਿੰਦਰ ਜੀ, ਗੱਲ ਸੁਣ ਲਓ ਇੱਧਰ, ਤੁਹਾਡੇ ਕਹਿਣ ਤੇ ਆਪਾਂ ਮੰਗਲਵਾਰ ਦਾ ਟਾਈਮ ਦੇ ਰਹੇ ਜੇ। ਜੇ ਮੰਗਲਵਾਰ ਤੱਕ ਕੋਈ ਹਰਪਾਲ ਸਰ ਨਹੀਂ ਕਾਰਵਾਈ ਹੁੰਦੀ, ਫਿਰ ਆਪਾਂ ਤੁਹਾਡਾ ਬੂਹਾ ਮੱਲਣਾ ਜਾਂ ਤੁਹਾਨੂੰ ਕਹਿਣਾ ਜਾਂ ਹੋਰ ਕਿਸੇ ਨੂੰ ਨਹੀਂ ਕਹਿਣਾ।
ਮੇਰਾ ਨਾਮ ਸ਼ਸ਼ੀ ਗਿੱਲ ਔਰ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਮੈਂ ਪੰਜਾਬ ਪ੍ਰਧਾਨ ਹਾਂ। ਅੱਜ ਸਭ ਤੋਂ ਪਹਿਲੇ ਜਿਹੜੇ ਸਾਡੇ ਜੁਝਾਰੂ ਵੀਰ ਸਾਡੇ ਜੱਗੂ ਜੀ ਔਰ ਸੁਮਿਤ ਕਾਲੀ ਜੀ ਵੱਲੋਂ ਇੱਕ ਬਹੁਤ ਵਧੀਆ ਔਰ ਧਰਮ ਨੂੰ ਸੰਭਾਲਣ ਵਾਲਾ ਇੱਕ ਜਿਹੜਾ ਮੁੱਦਾ ਹੈ, ਧਰਮ ਦੀ ਮਰਿਆਦਾ ਨੂੰ ਸੰਭਾਲਣ ਵਾਲਾ ਇੱਕ ਮੁੱਦਾ, ਜਿਹੜਾ ਕਿ ਡਾਕਟਰ ਜਸਬੀਰ ਵੱਲੋਂ ਜਿਹੜੇ ਕਿ ਬੋਰਡ ਲਗਵਾਏ ਜਾ ਰਹੇ ਨੇ ਜਗ੍ਹਾ ਜਗ੍ਹਾ, ਸ਼ਰਾਈਨ ਬੋਰਡ ਦਾ ਜਿਹੜਾ ਉਹਨਾਂ ਨੂੰ ਮੈਂਬਰ ਬਣਾਇਆ ਗਿਆ, ਉਹ ਵੀ ਸਾਡੇ ਸਮਾਜ ਦੀ ਦੇਣ ਹੈ। ਉਹ ਮੇਰੇ ਵੱਲੋਂ ਰਿਟ ਸੀਗੀ ਜੀ, ਜਿਹੜੀ ਕਿ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ। ਸਾਡੇ ਸਮਾਜ ਦਾ ਕੋਈ ਨੁਮਾਇੰਦਾ ਨਹੀਂ ਸੀ ਉੱਥੇ ਪਾਇਆ, ਮਗਰ ਪੰਜਾਬ ਸਰਕਾਰ ਨੇ ਆਪਣੇ ਹੀ ਚਮਚੇ, ਆਪਣੇ ਹੀ ਲੋਕ ਉੱਥੇ ਲਾਤੇ, ਜਦ ਕਿ ਉਹਨਾਂ ਨੂੰ ਚਾਹੀਦਾ ਕਿ ਧਾਰਮਿਕ ਪ੍ਰਵਿਰਤੀ ਵਾਲੇ ਲੋਕ, ਜਿਹੜੇ ਕਿ ਧਾਰਮਿਕਤਾ ਨੂੰ ਸਮਝਦੇ ਹੋਏ ਲੋਕ ਇੱਥੇ ਲਾਉਣੇ ਚਾਹੀਦੇ ਸੀ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਆਪਣੇ ਟੈਂਪਲ ਦੇ ਮਾਡਲ ਦੇ ਉੱਤੇ ਆਪਾਂ ਇੱਕ ਉਹਦੇ ਉੱਤੇ ਇੱਕ ਲੋਗੋ ਲਾ ਰਹੇ ਹਾਂ ਪਾਰਟੀ ਦਾ, ਇੰਨੀ ਵੀ ਜਿਨ੍ਹਾਂ ਨੂੰ ਸਮਝ ਨਹੀਂ ਆ, ਉਹ ਮਰਿਆਦਾ ਦਾ ਕੀ ਧਿਆਨ ਰੱਖਣਗੇ? ਇਸ ਕਰਕੇ ਪੰਜਾਬ ਸਰਕਾਰ ਦੇ ਲਈ ਇਹ ਚੇਤਾਵਨੀ ਆ ਕਿ ਜਿੱਦਾਂ ਕਿ ਗੱਬਰ ਸਾਹਿਬ ਨੇ, ਜਿੱਦਾਂ ਕਿ ਕੁਮਾਰ ਦਰਸ਼ਨ ਜੀ ਨੇ, ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਅਸੀਂ ਪੂਰੇ ਪੰਜਾਬ 'ਚ ਨਹੀਂ, ਪੂਰੇ ਇੰਡੀਆ ਦੇ ਵਿੱਚ ਇਸ ਤਰ੍ਹਾਂ ਦਾ ਸੰਘਰਸ਼ ਜਾਰੀ ਕਰਾਂਗੇ। 20 ਤਰੀਕ ਨੂੰ ਇੱਕ ਜਿਹੜੀ ਸਾਡੀ ਵਿਸ਼ਾਲ ਬੈਠਕ ਜਿਹੜੀ ਆ ਪੂਰੇ ਪੰਜਾਬ ਦੀ, ਉਹ ਤੀਰਥ ਤੇ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਪੰਜਾਬ ਦੀਆਂ ਆਉਣਗੀਆਂ, ਜਿਹੜਾ ਕਿ ਇਸ ਮੁੱਦੇ ਦੇ ਉੱਤੇ ਇਕਜੁੱਟਤਾ ਦੇ ਨਾਲ ਪੂਰੇ ਪੰਜਾਬ 'ਚ ਕੰਮ ਕੀਤਾ ਜਾਊਗਾ। ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹ ਤੇ ਨਿਕਲ ਆਈਆਂ। ਸਭ ਤੋਂ ਪਹਿਲਾਂ ਜਿਹੜੇ ਇਦਾਂ ਦੇ ਲੋਕ ਨੇ, ਉਹਨਾਂ ਨੂੰ ਇੱਥੋਂ ਅਸਤੀਫਾ ਦੇਣਾ ਚਾਹੀਦਾ। ਜਿਹੜੇ ਮਰਿਆਦਾ ਦਾ ਨਹੀਂ ਰੱਖ ਸਕਦੇ, ਉਹਨਾਂ ਨੂੰ ਅਸਤੀਫਾ ਦੇ ਕੇ ਉਹਨਾਂ ਦੀ ਜਗ੍ਹਾ ਸੰਗਠਨਾਂ ਦੇ ਲੋਕ, ਜਿਹੜੇ ਕਿ ਸੰਗਠਨਾਂ ਦੇ ਲੋਕ ਜਿਹੜੇ ਧਾਰਮਿਕਤਾ ਨੂੰ ਸਮਝਦੇ ਨੇ, ਉਹਨਾਂ ਨੂੰ ਲਾਉਣਾ ਚਾਹੀਦਾ। ਇਹ ਪੰਜਾਬ ਸਰਕਾਰ ਨੇ ਪਹਿਲੇ ਵੀ ਸਾਡੇ ਨਾਲ ਬੜਾ ਖਿਲਵਾੜ ਕੀਤਾ ਹੈ। ਉਸ ਤੀਰਥ ਦੇ ਉੱਤੇ ਨਾ ਸਫਾਈ ਦੀ ਵਿਵਸਥਾ ਹੈ, ਉਸ ਤੀਰਥ ਦੇ ਉੱਤੇ ਨਾ ਉੱਥੇ ਕੋਈ ਵਾਟਰ ਟਰੀਟਮੈਂਟ ਪਲਾਂਟ ਦਾ ਜਿਹੜਾ ਕੋਈ ਵਿਵਸਥਾ ਹੈ, ਉੱਥੇ ਕੋਈ ਟੂਰਿਜ਼ਮ ਦੀ ਕੋਈ ਐਡ ਨਹੀਂ ਹੈ ਇਦਾਂ ਦੀ ਜਿਹੜੀ ਕਿ ਉਹ ਉੱਥੇ ਪਨੋਰਮਾ ਬਣਿਆ। ਇਹ ਬੜੀਆਂ ਕਮੀਆਂ ਨੇ। ਜਦੋਂ ਦੀ ਅਕਾਲੀ ਭਾਜਪਾ ਸਰਕਾਰ ਤੋਂ ਬਾਅਦ ਅੱਜ ਤੱਕ ਉੱਥੇ ਚਵਾਨੀ ਇਸ ਸਰਕਾਰ ਨੇ ਨਹੀਂ ਲਾਈ। ਇਹਦੀ ਮਾਨਸਿਕਤਾ ਜਿਹੜੀ ਨਜ਼ਰ ਆਉਂਦੀ ਹੈ ਲੋਕਾਂ ਨੂੰ, ਇਹ ਹੁਣ ਖੁੱਲ੍ਹ ਕੇ ਨਜ਼ਰ ਆ ਰਹੀ ਹੈ ਕਿ ਇਹਨਾਂ ਦੀ ਧਾਰਮਿਕਤਾ ਬਿਲਕੁਲ ਨਹੀਂ ਹੈ, ਖਾਸ ਕਰਕੇ ਉਸ ਸਥਾਨ ਦੇ ਨਾਲ ਜਿਹੜਾ ਕਿ ਸਾਡੀ ਮਰਿਆਦਾ ਦਾ ਇੱਕ ਕੇਂਦਰ ਹੈ।
ਸ਼ਸ਼ੀ ਜੀ, ਕਈ ਵਾਰੀ ਜਿਹੜੀ ਆ ਬਹੁਤ ਸਮਾਂ ਹੋ ਗਿਆ ਵਾ, ਨਿਸ਼ਾਨਦੇਹੀ ਜਿਹੜੀ ਆ ਤੀਰਥ ਦੀ ਕਾਫੀ ਵਾਰੀ ਕੀਤੀ ਗਈ ਆ, ਪਰ ਹੁਣ ਤੱਕ ਕੋਈ ਡਿਵੈਲਪਮੈਂਟ ਜਿਹੜੀ ਆ, ਮੰਗ ਪੱਤਰ ਵੀ ਦਿੱਤੇ ਗਏ ਆ, ਕੋਈ ਨਜ਼ਰ ਨਹੀਂ ਆਈ।
ਦੇਖੋ ਜੀ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਡੇ ਸਮਾਜ ਨੂੰ ਸਿਰਫ ਵਰਤਿਆ ਹੈ ਔਰ ਸਾਨੂੰ ਲੋਲੀਪੌਪ ਦਿੱਤਾ ਹੈ ਕਿ ਅਸੀਂ ਆਹ ਵੀ ਕੰਮ ਕਰਾਂਗੇ, ਅਸੀਂ ਉਹ ਵੀ ਕੰਮ ਕਰਾਂਗੇ। ਅੱਜ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਨੇ, ਉਹ ਜਿਹੜੀ ਤੁਸੀਂ ਕਹਿੰਦੇ ਨਿਸ਼ਾਨਦੇਹੀ ਜਿਹੜੀ ਹੈ, ਉਹ ਕਈ ਵਾਰੀ ਹੁੰਦੀ ਵੀ ਹੈ, ਉਸ ਤੋਂ ਬਾਅਦ ਉਹਦਾ ਲਾਗੂ ਕੋਈ ਨਹੀਂ ਆ, ਉਹਦਾ ਕੋਈ ਐਕਸ਼ਨ ਨਹੀਂ ਆ ਉੱਤੇ। ਇਹ ਪ੍ਰੋਪਰ ਵੇ ਦੇ ਨਾਲ ਇਹ ਜਿਹੜੀ 20 ਤਰੀਕ ਦੀ ਬੈਠਕ ਸਾਡੀ ਹੋਣ ਜਾ ਰਹੀ ਹੈ 11 ਵਜੇ ਪਾਵਨ ਵਾਲਮੀਕੀ ਤੀਰਥ ਤੇ, ਪੂਰੇ ਪੰਜਾਬ ਦੀਆਂ ਅਲੱਗ-ਅਲੱਗ ਜਥੇਬੰਦੀਆਂ ਆਉਣਗੀਆਂ, ਜੋ ਨਿਰਣੇ ਲੈਣਗੀਆਂ ਉਹ ਲਾਗੂ ਕੀਤਾ ਜਾਊਗਾ। ਇੱਥੇ ਬੁਲਾਇਆ ਗਿਆ ਸੀ, ਨਾ ਕਿ ਪਬਲਿਕਲੀ ਅਜੇ ਕੋਈ ਐਡ ਕੀਤੀ ਹੈ, ਨਾ ਕੋਈ ਪਬਲਿਕਲੀ ਕਿਹਾ ਵਾ। ਪਹਿਲੇ ਤੇ ਆਪਾਂ ਪ੍ਰਸ਼ਾਸਨ ਔਰ ਸ਼ਾਸਨ ਨੂੰ ਟਾਈਮ ਦਿੱਤਾ ਕਿ ਜਿਹੜਾ ਮੰਗਲਵਾਰ ਤੱਕ ਜੇ ਉਹਨਾਂ ਨੇ ਕੋਈ ਇੱਥੇ ਕਾਰਵਾਈ ਨਾ ਕੀਤੀ, ਇਹਨਾਂ ਤੇ ਬਣਦੀ ਜੋ FIR ਦਰਜ ਹੋਣੀ ਚਾਹੀਦੀ ਹੈ, ਜਿਹੜੀ ਮਰਿਆਦਾ ਭੰਗ ਕੀਤੀ ਹੈ ਇਹਨਾਂ ਨੇ, ਇਹ ਚਾਰਾਂ ਦੇ ਉੱਤੇ, ਜਿਹੜਾ ਕਿ ਤੁਸੀਂ ਸਾਰਿਆਂ ਤੱਕ ਪਹੁੰਚ ਗਿਆ ਇਹ ਜਿਹੜਾ ਰੈਪਰ ਹੈ, ਔਰ ਤੁਸੀਂ ਸਾਰਿਆਂ ਨੇ ਇੱਥੇ ਸਾਡੀ ਗੱਲ ਪਹੁੰਚਾਉਣੀ ਹੈ, ਖਾਸ ਕਰਕੇ ਮੀਡੀਆ ਨੇ ਇਹ ਉਸ ਪ੍ਰਸ਼ਾਸਨ ਔਰ ਸ਼ਾਸਨ ਨੂੰ ਗੱਲ ਪਹੁੰਚਣੀ ਚਾਹੀਦੀ ਹੈ ਕਿ ਨਹੀਂ ਤੇ ਇਹ ਜਿਹੜਾ ਸੰਘਰਸ਼ ਹੈ ਉਹਨੂੰ ਹੋਰ ਅੱਗੇ ਤੱਕ ਲੈ ਕੇ ਜਾਣਾ।
ਅੱਜ ਇੱਕ ਬੜੀ ਦੁੱਖ ਭਰੀ ਗੱਲ ਹੈ, ਪੰਜਾਬ ਸਰਕਾਰ ਨੇ ਇੱਕ ਮਤਾ ਪਾਸ ਕੀਤਾ ਕਿ ਜੋ ਬੇਅਦਬੀ ਕਰੇਗਾ ਉਹਦੇ ਉੱਤੇ ਇਮੀਡੀਏਟਲੀ ਪਰਚਾ ਦਰਜ ਕੀਤਾ ਜਾਵੇਗਾ। ਹਲੇ ਚੰਦ ਹੀ ਦਿਨ ਹੋਏ, ਇਹਨਾਂ ਦੀ ਪਾਰਟੀ ਦਾ MLA doctor ਤੇ ਨੇ ਐਵੇਂ ਕਵਾਂ ਕਿਉਂਕਿ ਜਾਅਲੀ ਹੈਗਾ ਵਾ, ਇਹ ਰਾਤ ਨੂੰ ਗਲੂਕੋਸ ਲਾਉਣ ਵਾਲਾ ਵਾ, ਡਿਗਰੀ ਹੋਲਡਰ ਨਹੀਂ ਹੈਗਾ। ਉਹ ਜਾਅਲੀ ਡਾਕਟਰ ਨੇ ਹੋਰਡਿੰਗ ਛਪਾ ਕੇ ਸਾਰੇ ਸ਼ਹਿਰ ਚ ਲਾਏ, ਜਿਹਦੇ 'ਚ ਪਾਰਟੀ ਦਾ ਲੋਗੋ ਮੰਦਰ ਦੇ ਉੱਤੇ ਲਾ ਦਿੱਤਾ। ਕਈ ਵਾਰੀ ਉੱਥੇ ਇਨਵਾਈਟ ਕੀਤਾ, ਇਨਵਾਈਟ ਕਰਨ ਤੇ ਮੰਦਰ ਤੇ ਆਇਆ ਨਹੀਂ ਕਦੀ। ਲੇਕਿਨ ਕੌਮ ਦੀ ਗੱਦਾਰੀ ਦਿਖਾਉਣ ਦੇ ਵਾਸਤੇ ਕੱਲ੍ਹ ਮੱਥਾ ਟੇਕਣ ਵਾਸਤੇ ਗਿਆ, ਧੰਨਵਾਦ ਕਰਨ ਵਾਸਤੇ ਗਿਆ ਕਿ ਮੈਨੂੰ ਗੱਦਾਰੀ ਦਾ ਪਹਿਲਾ ਖਿਤਾਬ ਮਿਲ ਗਿਆ। जो हमसे टकराएगा, ਚਕਨਾਚੂਰ ਹੋ ਜਾਏਗਾ। ਕੱਲ੍ਹ ਸਾਡੇ ਭਾਈਚਾਰੇ ਦਾ, ਬਰਾਦਰੀ ਦਾ ਕੋਈ ਵੀ ਬੰਦਾ ਉਹਦੇ ਨਾਲ ਨਹੀਂ ਗਿਆ। ਹਰ ਦੇ ਮਨ 'ਚ ਰੋਸ ਹੈ, ਸਾਰੇ ਪਾਸੋਂ ਫੋਨ ਆਉਂਦੇ ਪਏ ਆ, ਸਾਰੇ ਪਾਸੋਂ ਇਹ ਕਹਿੰਦੇ ਕਿ ਇਹਦੇ FIR ਦਰਜ ਕੀਤੀ ਜਾਵੇ। ਇਹਦੇ ਵਾਸਤੇ 2, 3, 4 ਦਿਨ ਦਾ ਟਾਈਮ ਦਿੰਦੇ ਪਏ ਆ ਕਿ ਇਹ ਟਾਈਮ ਮੰਗਲਵਾਰ ਤੱਕ ਅਸੀਂ ਟਾਈਮ ਦੇਣਾ ਵਾ ਕਿ ਮੰਗਲਵਾਰ ਤੱਕ ਇਹਦੇ ਤੇ FIR ਦਰਜ ਹੋਵੇ, ਅਰੈਸਟ ਹੋਵੇ, ਨਾਲ ਜਿਹੜਾ ਸ਼ਰਾਈਨ ਬੋਰਡ ਦਾ ਮੈਂਬਰ ਬਣਿਆ ਉਹ ਤੋਂ ਅਸਤੀਫਾ ਦੇਵੇ। ਜੇਕਰ ਇਹਨਾਂ ਨਾ ਦਿੱਤਾ ਤੇ ਮੰਗਲਵਾਰ ਨੂੰ ਵੀ ਪੂਰਾ ਸੰਘਰਸ਼ ਤੇਜ਼ ਹੋਏਗਾ, ਕਾਰਪੋਰੇਸ਼ਨ ਬੰਦ ਹੋਏਗੀ, ਅੰਮ੍ਰਿਤਸਰ ਵੀ ਬੰਦ ਹੋਵੇਗਾ, ਨਾਲ ਨਾਲ ਚੱਕਾ ਜਾਮ ਵੀ ਕਰਾਂਗੇ, ਭੰਡਾਰੀ ਪੁਲ ਦੇ ਉੱਤੇ ਪ੍ਰੋਗਰਾਮ ਹੋਏਗਾ। ਸਾਡੀ ਤੇ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਮੀਡੀਏਟਲੀ ਜਿਹੜਾ ਮਰਿਆਦਾ ਨੂੰ ਭੰਗ ਕਰਦਾ, ਮਰਿਆਦਾ ਕਾਇਮ ਨਹੀਂ ਰੱਖਦਾ, ਉਹਦੇ ਤੇ FIR ਦਰਜ ਹੋਣੀ ਚਾਹੀਦੀ ਹੈ। ਸੰਤ ਸਮਾਜ, ਵਾਲਮੀਕ ਮਹਾਰਾਜ ਦੇ ਸਾਰੇ ਸੰਗਠਨ, ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰਸਟ, ਧਾਰਮਿਕ, ਪੋਲੀਟੀਕਲ ਸਾਰੀਆਂ ਹੀ ਜਥੇਬੰਦੀਆਂ ਸਾਡੇ ਨਾਲ ਖੜੀਆਂ ਹਨ। ਇਹਦੇ 'ਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਜਿਹੜਾ ਕੌਮ ਨਾਲ ਗੱਦਾਰੀ ਕਰੇਗਾ, ਬਖਸ਼ਿਆ ਨਹੀਂ ਜਾਵੇਗਾ। ਪਾਵਨ ਵਾਲਮੀਕ ਤੀਰਥ ਦੀ ਮਰਿਆਦਾ ਕਾਇਮ ਰੱਖਣ ਵਾਸਤੇ ਬੱਚਾ ਬੱਚਾ ਹਰ ਕੁਰਬਾਨੀ ਦੇਣ ਵਾਸਤੇ ਤਿਆਰ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ।
ਜਿਹੜਾ ਪੰਜਾਬ ਸਰਕਾਰ ਵੱਲੋਂ ਕਾਨੂੰਨ ਲਾਗੂ ਕੀਤਾ ਹੈ ਪਿਛਲੇ ਦਿਨ ਬੇਅਦਬੀ ਨੂੰ ਲੈ ਕੇ, ਕਿ ਆਪਣੇ ਜਿਹੜੇ ਨੁਮਾਇੰਦਿਆਂ ਤੇ ਵੀ ਇਹ ਕਾਨੂੰਨ ਲਾਗੂ ਕਰਨਗੇ ਕਿ ਜਾਂ ਦਲਿਤ ਭਾਈਚਾਰੇ ਨੂੰ ਹਮੇਸ਼ਾ ਦਬਾਇਆ
ਬਿਲਕੁਲ ਹੋਏ। ਦਲਿਤ ਭਾਈਚਾਰਾ ਕਾਨੂੰਨ ਲਾਗੂ ਕਰਾਉਣੇ ਜਾਣਦਾ ਹੈ, ਹੋਏਗਾ। ਕਿੱਦਾਂ ਹੁੰਦਾ ਹੁੰਦਾ? ਉਸੇ ਤਰੀਕੇ ਨਾਲ ਮੰਗਲਵਾਰ ਦਾ ਟਾਈਮ ਦਿੱਤਾ, 4 ਦਿਨ ਦਾ ਟਾਈਮ ਹੈ। 4 ਦਿਨ ਦੇ ਵਿੱਚ ਵਿੱਚ ਜੇ ਤੇ ਪਰਚਾ ਹੋ ਗਿਆ ਫਾਰਵਰਡ, ਜੇ ਨਾ ਹੋਇਆ ਤੇ ਫਿਰ ਜਲਵਾ ਦਿਖਾਵਾਂਗੇ ਵੀ ਇਹਦੇ ਲਿਹਾਜ਼ ਥੋੜ੍ਹਾ ਕੋਈ ਕੀਤਾ ਜਾਣਾ ਹੈਗਾ। ਜੇ ਕੋਈ ਵੀ ਹੈ ਜਿਹੜਾ ਮਰਿਆਦਾ ਨੂੰ ਭੰਗ ਕਰਦਾ ਹੈ, ਉਹਦੇ ਤੇ FIR ਦਰਜ ਹੋਵੇਗੀ। ਧੰਨਵਾਦ।
ਮੈਂ ਸੇਵਾਦਾਰ ਬਾਬਾ ਬਲਵੰਤ ਨਾਥ, ਪਾਵਨ ਵਾਲਮੀਕ ਤੀਰਥੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦਾ ਸੇਵਾਦਾਰ। ਅੱਜ ਜੋ ਭੰਡਾਰੀ ਪੁਲ ਤੇ ਜਿਹੜੀ ਸੰਗਤ ਇਕੱਠੀ ਹੋਈ ਆ, ਇਹ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ, ਮੁੱਖ ਸੰਚਾਲਕ ਜਾਂ ਮੁੱਖ ਨੁਮਾਇੰਦੇ, ਪ੍ਰਧਾਨ ਇਕੱਠੇ ਹੋਏ ਆ। ਇਹਦੇ ਵਿੱਚ ਇੱਕ ਮਤਾ ਕੀਤਾ ਜਾਊਗਾ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੰਗਲਵਾਰ ਤੱਕ ਜਿਹੜਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ, ਉਸ ਤੋਂ ਬਾਅਦ ਜਿਹੜਾ ਭੰਡਾਰੀ ਪੁਲ ਵੀ ਬੰਦ ਕੀਤਾ ਜਾਊਗਾ, ਚੱਕਾ ਜਾਮ ਵੀ ਕੀਤਾ ਜਾਊਗਾ, ਜਿੰਨਾ ਚਿਰ ਤੱਕ ਇਸ ਸ਼ਖਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ। ਹੁਣੇ ਹੁਣੇ ਇੱਕ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ ਪਾੜਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਤੇ ਜੇ ਕਾਰਵਾਈ ਹੋ ਸਕਦੀ ਆ ਤੇ ਕੀ ਨਾਂ ਲੈਂਦੇ ਡਾਕਟਰ ਜਸਬੀਰ ਤੇ ਔਰ ਰਾਣਾ ਜੀ ਆ, ਦੋ ਤਿੰਨ ਬੰਦੇ ਹੋਰ ਆ, ਚੌਂ ਬੰਦਿਆਂ ਤੇ ਜਿਹੜੀ ਆ FIR ਦਰਜ ਹੋਣੀ ਚਾਹੀਦੀ ਆ ਤੇ ਸਾਡੇ ਮੁੰਡੇ ਤੇ ਜੇ ਬੈਨਰ ਜਿਹਨੇ ਪਾੜਿਆ ਉੱਤੇ ਵੀ ਕਾਰਵਾਈ ਕੀਤੀ ਜਾਵੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਇੰਨੀ ਇਹਨਾਂ ਨੂੰ ਡਾਕਟਰ ਦਲਬੀਰ ਦੇ ਜਿਹੜੀ ਆ ਉਹਨਾਂ ਤੋਂ ਆਉਂਦਾ ਰੋਸ, ਤੇ ਡਾਕਟਰ ਦਲਬੀਰ ਤੇ ਵੀ ਪਰਚਾ ਕਰਨ ਤੇ ਸਾਡੇ ਮੁੰਡੇ ਤੇ ਵੀ ਪਰਚਾ ਕਰਨ, ਅਸੀਂ ਇਹਦੇ ਨਾਲ ਐਗਰੀ ਹਾਂ।
ਪ੍ਰਸ਼ਾਸਨ ਨੂੰ ਟਾਈਮ ਜਿਹੜਾ ਵਾ ਕਿੰਨੇ ਦਿਨ ਦਾ ਦਿੱਤਾ?
ਇਹ ਮੰਗਲਵਾਰ ਤੱਕ ਦਿੱਤਾ ਜੀ। ਮੰਗਲਵਾਰ ਤੋਂ ਬਾਅਦ ਜਿਹੜਾ ਸੰਤ ਸਮਾਜ ਇਕੱਠਾ ਹੋ ਕੇ ਜਿਹੜਾ ਇੱਕ ਵੱਡੀ ਮੀਟਿੰਗ ਜਿਹੜੀ ਆ ਸਾਡੀ 20 ਤਰੀਕ ਨੂੰ ਹੋ ਰਹੀ ਆ, ਉਹਦੇ ਵਿੱਚ ਜਿਹੜੇ ਆ ਵੱਖ-ਵੱਖ ਸ਼ਹਿਰਾਂ ਤੋਂ ਵੀ ਜਿਹੜੇ ਜਥੇਬੰਦੀਆਂ, ਸੰਤ ਸਮਾਜ ਇਕੱਠਾ ਹੋ ਕੇ ਇੱਕ ਵੱਡੀ ਵਿਸ਼ਾਲ ਮੀਟਿੰਗ ਹੋਏਗੀ, ਜਿਸ ਤੋਂ ਬਾਅਦ ਇਹਦਾ ਜਿਹੜਾ ਮੰਗਲਵਾਰ ਤੋਂ ਬਾਅਦ ਆ ਚੱਕਾ ਜਾਮ ਜਿਹੜਾ ਉਹਦਾ ਨਿਰਣਾ ਲਿਆ ਜਾਊਗਾ ਸੰਤ ਸਮਾਜ ਦੇ ਵਿੱਚ।
ਤੁਹਾਡੇ ਵੱਲੋਂ ਸ਼ਾਸਨ ਦਬਾ ਕੇ ਚੁਕਾਇਆ ਗਿਆ, ਕੀ ਕਹਿਣਾ?
ਇਸ ਤਰ੍ਹਾਂ ਜੀ, ਜੋ ਵਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟ ਨੂੰ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ, ਉਹਦੇ ਸੰਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਹੋਈ ਆ।
ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ, ਇਹਦੇ ਉੱਤੇ ਆਪਾਂ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ, ਉਹ 2-4 ਦਿਨ ਆਉਣ ਵਾਲੇ ਦਿਨਾਂ ਵਿੱਚ ਜਲਦੀ ਕਰ ਲਿਆ ਜਾਏ। ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ, ਉਹ ਜਿਹੜਾ ਪੋਸਟਪੋਨ ਕਰ ਦਿੱਤਾ ਤੇ 4 ਦਿਨ ਦਾ ਜਿਹੜਾ ਪ੍ਰਸ਼ਾਸਨ ਨੂੰ ਸਮਾਂ ਦਿੱਤਾ।
ਸਰ ਜੀ, ਪੋਸਟਰ ਵੀ ਪਾੜੇ ਗਏ ਆ।
ਪੋਸਟਰ ਜਿਹੜੇ ਜੀ, ਉਹ ਐਕਚੁਅਲੀ ਜਿਹੜੇ ਤੇ ਕੋਈ ਇਤਰਾਜ਼ ਸੀ ਨਾ ਜੀ, ਜਿਹੜੇ ਪੋਸਟਰਾਂ ਤੇ, ਉਹ ਆਲਰੇਡੀ ਜਿਹੜੇ ਆ ਜੀ ਉਹ ਲਵਾ ਦਿੱਤੇ ਗਏ ਸੀ। ਜਿਹੜੇ ਉਹ ਇਹ ਕਈ ਵਾਰ ਗੱਲਾਂ ਹੁੰਦੀਆਂ ਜਿਹੜੀਆਂ ਜਿਹੜਾ ਅਚਾਨਕ ਜਿਹੜੀਆਂ ਕਿਸੇ ਦਾ ਹੁੰਦਾ ਨਹੀਂ ਹੁੰਦਾ, ਉਹ ਰੂਟੀਨ ਦੇ ਵਿੱਚ ਜਿਹੜੀਆਂ ਹੋ ਜਾਂਦੀਆਂ ਨੇ। ਮਤਲਬ ਉਹ ਜਿਹੜਾ ਵਾ ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤੀ ਹੁੰਦੀਆਂ, ਉਹ ਸਹਿਬਨ ਕਲੈਰੀਕਲ ਮਿਸਟੇਕ ਹੋ ਜਾਂਦੀ। ਉਹਦੇ ਤੇ ਆਪਾਂ ਬਹਿ ਕੇ ਵਿਚਾਰ ਕਰਕੇ ਇਹਦਾ ਹੱਲ ਕੱਢ ਲਿਆ ਜਾਏਗਾ।